ਸਤਿ ਸ੍ਰੀ ਅਕਾਲ ਦੋਸਤੋ, ਅਸੀਂ ਅੱਜ ਗਏ ਸੀ ਜੀ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਆ, ਇੱਕ ਪਿੰਡ ਆ ਸੁਲਤਾਨਪੁਰ ਤੋਂ ਅੱਗੇ ਆ ਕੇ ਬਾਊਪੁਰ, ਉੱਥੇ ਗਏ ਸੀ ਵੀ ਅਸੀਂ ਵੀ ਦੇਖੀਏ ਜਾ ਕੇ ਕਿੱਦਾਂ ਲੋਕ ਰਹਿ ਰਹੇ ਉਹ, ਹੈ ਨਾ, ਕਿੱਦੀਆਂ ਕਿੰਨਾ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਉਹ, ਹੈ ਨਾ।
ਹਾਂ ਹਾਂਜੀ, ਉੱਥੇ ਕਾਫੀ ਲੋਕ ਆਏ ਸੀ ਨਾ ਜਿੱਦਾਂ ਸੇਵਾ ਲੈ ਕੇ, ਤਾਂ ਆਪਾਂ ਇੱਕ ਪੁਲ 'ਤੇ ਹੀ ਖੜ੍ਹੇ ਹੋ ਗਏ ਸੀਗੇ ਉੱਥੇ।
ਅਤੇ ਬਿਲਕੁਲ, ਕਿਉਂਕਿ ਪੁਲ ਜਿਹੜਾ ਪੁਲ 'ਤੇ ਹੀ ਸਾਰੇ ਉੱਥੇ ਬੈਠੇ ਆ ਲੈ ਕੇ, ਜਿੰਨੇ ਸੇਵਾ ਕਰਦੇ ਆ ਜੋ ਵੀ ਲੰਗਰਾਂ ਦੀ ਜਾਂ ਸਾਰਾ ਕੁਝ। ਅਗਲੀ ਜਿਹੜੀ ਰੋਡ ਆ ਪੁਲ ਤੋਂ ਥੱਲੇ ਉਤਰਦੀ ਆ, ਉਹ ਤਾਂ ਫਿਰ ਪਾਣੀ ਦੇ ਵਿੱਚ ਆ।
ਪਾਣੀ ਦੇ ਵਿੱਚ।
ਹਾਂ, ਅਤੇ ਬੜਾ ਮੁਸ਼ਕਿਲ ਹੋਇਆ ਅਤੇ ਅਸੀਂ ਵੀ ਚਲੋ ਜੋ ਜੋ ਸਾਡੇ ਕੋਲ ਹੋ ਸਕਿਆ ਅਸੀਂ ਵੀ ਸੇਵਾ ਕਰਕੇ ਆਏ ਅਤੇ ਬਹੁਤ ਚੰਗਾ ਲੱਗਾ। ਇਹ ਦੇਖੋ ਯੰਗ ਮੁੰਡੇ ਵੀ ਲੱਗੇ ਹੋਏ।
ਆਹ ਦੇਖੋ ਬੱਚੇ ਹੈ ਨਾ, ਇਹ ਬਹੁਤ ਸੇਵਾ ਕਰ ਰਹੇ ਆ ਉੱਥੇ। ਤਾਂ ਇਹ ਬਾਬਾ ਜੀ ਸੰਤ ਸੀਚੇਵਾਲ ਵਾਲੇ।
ਹਾਂਜੀ, ਇਹ ਵੀ ਬਹੁਤ ਸੇਵਾ ਕਰ ਰਿਹਾ ਉੱਥੇ। ਬਹੁਤ ਹਰ ਘਰ ਦੇ ਵਿੱਚ ਜਾਂਦੇ ਆ ਕਿਸ਼ਤੀ ਰਾਹੀਂ, ਜੋ ਵੀ ਜਿੱਥੇ ਸਮਾਨ ਪਹੁੰਚਦਾ ਆ, ਜਿਹਨੂੰ ਕਿਸੇ ਚੀਜ਼ ਦੀ ਲੋੜ ਆ ਸਮਾਨ ਦੀ, ਉੱਥੇ ਪਹੁੰਚਦਾ ਕਰਦੇ ਆ, ਹੈ ਨਾ।
ਹਾਂਜੀ।
ਅਤੇ ਅਸੀਂ ਵੀ ਮਿਲੇ ਇਹਨਾਂ ਨੂੰ ਅਤੇ ਬਹੁਤ ਚੰਗਾ ਲੱਗਾ। ਇਹ ਸਿਲੰਡਰ ਵੀ ਹੁਣ ਵੰਡ ਰਿਹਾ ਉੱਥੇ, ਦੇਖੋ ਸਾਰਿਆਂ ਨੂੰ ਸਿਲੰਡਰ ਦੇ ਰਿਹਾ ਜਿਹਨਾਂ ਜਿਹਨਾਂ ਨੂੰ ਲੋੜ ਆ ਘਰਾਂ ਦੇ ਵਿੱਚ। ਅਤੇ ਲੋਕ ਇੱਦਾਂ ਕਿਸ਼ਤੀਆਂ 'ਚ ਜਾਂਦੇ ਆ, ਆਪਣੇ ਜਿੱਥੇ ਖੂਹ ਆ ਲਾਗੇ ਛਾਗੇ ਕੋਈ ਡੇਰੇ ਆ, ਉੱਥੇ ਜਾਂਦੇ ਆ।
ਹਾਂਜੀ। ਹਾਂਜੀ, ਆ ਬੱਚਿਆਂ ਨੂੰ ਲੈ ਕੇ ਇੱਕ ਲੇਡੀ ਜਾ ਰਹੀ ਆ, ਉਹ ਕਿਸ਼ਤੀ ਵਿੱਚ ਹੀ ਉਹਨੇ ਜਾਣਾ ਆਪਣੇ ਘਰ।
ਹੂੰ ਬਿਲਕੁਲ ਬਿਲਕੁਲ। ਕਈ ਹਾਲੇ ਛੱਤਾਂ 'ਤੇ ਬੈਠੇ ਆ, ਬੜੀਆਂ ਮੁਸ਼ਕਲਾਂ ਆ। ਅਤੇ ਚਲੋ ਅਸੀਂ ਤਾਂ ਇਹੀ ਕਹਿੰਦੇ ਵਾਹਿਗੁਰੂ ਜਲਦੀ ਜਲਦੀ ਪਾਣੀ ਡਾਊਨ ਹੋਵੇ। ਆਹ ਦੇਖੋ ਆ ਵੀ ਇੱਕ ਘਰ ਆ ਇੱਥੇ ਕਿੰਨੇ ਸਾਰੇ, ਇਹ ਵੀ ਸਭ ਪਾਣੀ ਦੇ ਵਿੱਚ ਹੈ।
ਹਾਂਜੀ। ਹਾਂ, ਬਿਲਕੁਲ, ਉਹ ਪਿੰਡ ਸਾਰਾ ਪਾਣੀ ਵਿੱਚ ਹੀ ਡੁੱਬਿਆ ਹੋਇਆ ਆ, ਸਿਰਫ ਛੱਤਾਂ ਹੀ ਦਿਸਦੀਆਂ ਆ ਥੋੜ੍ਹੀਆਂ ਥੋੜ੍ਹੀਆਂ।
ਹੂੰ ਬਹੁਤ ਮੁਸ਼ਕਿਲ ਹੈ ਜੀ। ਪਰ ਇੱਥੇ ਇਹ ਆ ਵੀ ਕਿਸੇ ਚੀਜ਼ ਦੀ ਕਮੀ ਨਹੀਂ ਗੀ। ਹੁਣ ਤਾਂ ਉਹ ਕਹਿੰਦੇ ਆ ਤੁਸੀਂ ਜ਼ਿਆਦਾ ਲੰਗਰ ਜਾਂ ਕੋਈ ਚੀਜ਼ਾਂ ਲਿਆਓ ਨਾ ਜ਼ਿਆਦਾ ਖਾਣ ਪੀਣ ਨੂੰ, ਹੈ ਨਾ, ਅਤੇ ਉਹ ਵਾਧੂ ਆ ਕਹਿੰਦੇ।
ਹਾਂਜੀ। ਹਾਂਜੀ, ਅਸੀਂ ਵੀ ਦਲੀਆ ਲੈ ਕੇ ਗਏ ਸੀਗੇ, ਫਿਰ ਮੱਥਾ ਟੇਕਿਆ ਕਿ ਵਾਹਿਗੁਰੂ ਮਿਹਰ ਕਰੇ, ਹੁਣ ਤਾਂ ਖਵਾਜਾ ਬਲੀ ਕਹਿੰਦੇ ਹੁੰਦੇ ਆ ਵੀ ਜਿੱਦਾਂ ਸਾਰੇ ਪਾਸੇ ਮਿਹਰ ਕਰੇ ਔਰ ਪਾਣੀ ਸੁੱਕ ਜਾਵੇ।
ਬਿਲਕੁਲ ਬਿਲਕੁਲ। ਅਤੇ ਬੜਾ ਕੁਛ ਬਹੁਤ ਇੱਥੇ ਵਾਧੂ ਪਿਆ, ਪਾਣੀ ਦੇ ਢੇਰ ਲੱਗੇ ਆ, ਲੰਗਰ ਚੱਲਦੇ ਆ, ਤੁਸੀਂ ਖਾਓ ਵੀ, ਲੈ ਵੀ ਜਾਓ ਜਿੰਨਾ ਮਰਜ਼ੀ, ਬਹੁਤ ਕਿਸੇ ਚੀਜ਼ ਦੀ ਕਮੀ ਨਹੀਂ ਗੀ।
ਹਾਂਜੀ ਹਾਂਜੀ, ਉੱਥੇ ਲੰਗਰ ਕਾਫੀ ਲੱਗੇ ਹੋਏ ਸੀਗੇ।
ਹੂੰ
ਰੋਟੀ ਵੀ ਖਾਓ, ਜ ਜੋ ਵੀ ਲੰਗਰ ਦੇ ਵਿੱਚ ਬਣਿਆ, ਦਾਲ ਸਬਜ਼ੀ, ਚਾਹ ਦਾ ਵੀ ਲੰਗਰ ਲੱਗਾ ਸੀ ਔਰ ਬਹੁਤ ਲੋਕ ਸੇਵਾ ਕਰ ਰਹੇ ਸੀ ਉੱਥੇ।
ਉੱਥੇ ਜਾ ਕੇ ਪਤਾ ਲੱਗਦਾ ਜੀ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਉਹ।
ਹਾਂਜੀ।
ਪਾ ਲਿਓ ਕਿਸੇ ਭਾਂਡੇ 'ਚ। ਅਤੇ ਇੱਦਾਂ ਹੀ ਆ, ਰੱਬ ਪਰਮਾਤਮਾ ਜਲਦੀ ਜਲਦੀ ਹੁਣ ਇਸ ਮੁਸੀਬਤ 'ਚੋਂ ਕੱਢੇ ਸਾਰਿਆਂ ਨੂੰ ਅਤੇ ਫਿਰ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਖੁਸ਼ੀ ਖੁਸ਼ੀ ਜਾਣ, ਵਾਪਸ ਉੱਥੇ ਰਹਿਣ। ਅਤੇ ਬਹੁਤ ਮੁਸ਼ਕਿਲ ਹੈ ਹਾਲੇ ਵੀ, ਉਹ ਟਾਈਮ ਲੱਗ ਜਾਣਾ ਉਹਨਾਂ ਨੂੰ ਅੰਦਰੋਂ ਘਰਾਂ 'ਚੋਂ ਗਾਰਿਆਂ ਕੱਢਦਿਆਂ ਨੂੰ।
ਹਾਂਜੀ ਹਾਂਜੀ, ਸੁੱਕਣ ਨੂੰ ਤਾਂ ਟਾਈਮ ਲੱਗਣਾ ਹੀ ਆ ਪਾਣੀ ਨੂੰ, ਹਜੇ ਬਹੁਤ ਆ ਪਾਣੀ, ਬਹੁਤ ਜ਼ਿਆਦਾ ਆ। ਅਸੀਂ ਅੱਗੇ ਜਾ ਕੇ ਵੀ ਦੇਖਿਆ, ਕਾਫੀ ਪਾਣੀ ਆ ਹਜੇ।
ਜੀ, ਉਹ ਦੂਰ ਤਾਈਂ ਜਾਂਦੇ ਦੇਖੋ ਘਰਾਂ 'ਚ ਦੇਣ, ਕਿਸ਼ਤੀਆਂ ਰਾਹੀਂ ਕੋਈ ਸਮਾਨ ਦੇਣ ਜਾਂਦੇ, ਕੋਈ ਉਹਨਾਂ ਨੂੰ ਲੈ ਕੇ ਆਉਂਦੇ ਆ ਅਤੇ ਬੜਾ ਚੱਲਦਾ।
ਬਹੁਤ ਮੁਸ਼ਕਿਲ ਟਾਈਮ ਆ ਇਹ ਹਜੇ।
ਬਹੁਤ ਮੁਸ਼ਕਿਲ ਟਾਈਮ ਆ ਹਾਲੇ। ਆਉਣ ਵਾਲੇ ਟਾਈਮ 'ਚ ਗਾਰ ਗੂਰ ਕੱਢਣੀ ਪੈਣੀ ਘਰਾਂ 'ਚੋਂ, ਬੜਾ ਮੁਸ਼ਕਲ ਹੈ ਹਾਲੇ ਵੀ।
ਹਾਂਜੀ ਹਾਂਜੀ, ਕਈਆਂ ਦੇ ਤਾਂ ਘਰ ਵੀ ਢਹਿ ਗਏ ਆ, ਜਿਹੜੇ ਛੋਟੇ ਘਰ ਸੀ ਬਹੁਤ ਜ਼ਿਆਦਾ।
ਬਿਲਕੁਲ। ਸੋ ਪਰਮਾਤਮਾ ਇਹਨਾਂ ਨੂੰ ਨਾ ਸਾਰਿਆਂ ਨੂੰ ਹਿੰਮਤ ਦੇਵੇ ਅਤੇ ਇਹ ਬਹੁਤ ਕੁਛ ਬਰਦਾਸ਼ਤ ਕਰ ਰਿਹਾ। ਸਾਨੂੰ ਵੀ ਉੱਥੇ ਜਾ ਕੇ ਪਤਾ ਲੱਗਾ ਅਤੇ ਬੜਾ ਮਤਲਬ ਹੌਸਲਾ ਹੀ ਆ। ਅਸੀਂ ਵੀ ਬੜਾ ਗੱਲਬਾਤ ਕੀਤੀ ਸਾਰਿਆਂ ਨਾਲ, ਬਹੁਤ ਚੰਗਾ ਲੱਗਾ ਔਰ ਸਾਰੇ ਮਤਲਬ ਹਿੰਮਤਾਂ ਨਹੀਂ ਹਾਰਨ ਡਏ ਹੋਏ। ਲੰਗਰ ਦੇਖੋ ਕਿੱਦਾਂ ਲੱਗੇ ਹੋਏ ਆ, ਸਾਰੇ ਡਟ ਕੇ ਲੱਗੇ ਹੋਏ ਆ।
ਹਾਂਜੀ।
ਫਿਰ ਸਾਨੂੰ ਵੀ ਭੁੱਖ ਲੱਗ ਗਈ ਸੀ ਆਉਣ ਲੱਗਿਆਂ ਨੂੰ ਅਤੇ ਅਸੀਂ ਵੀ ਲੰਗਰ ਉੱਥੇ ਛਕਿਆ ਥੋੜ੍ਹਾ ਥੋੜ੍ਹਾ ਅਤੇ ਲੰਗਰ ਛਕ ਕੇ ਅਤੇ ਫਿਰ ਅਸੀਂ ਵਾਪਸ ਆਏ।
ਹਾਂਜੀ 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 ਹਾਂਜੀ। ਹਾਂਜੀ।
ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।